ਇਹ ਸ਼ਾਂਤਮਈ ਅਸੀਂ ਸਵਾਲ ਕਰਨ ਆਏ ਸੀਗੇ, ਪਰ ਪੁਲਿਸ ਦੇ ਮਤਲਬ ਕੁਝ ਅਧਿਕਾਰੀ ਸੀ ਜਿਹੜੇ ਕਿ ਸ਼ਰੇਆਮ ਗੰਦੀਆਂ ਗਾਲਾਂ, ਸਾਡੇ ਬਜ਼ੁਰਗਾਂ ਦੀਆਂ ਪੱਗਾਂ, ਉਹਨਾਂ ਦੇ ਡਾਂਗਾਂ ਸ਼ਰੇਆਮ ਮਾਰੀਆਂ ਤੇ ਸਗੋਂ ਦੀ ਇਹ ਕਹਿ ਰਹੇ ਸੀਗੇ ਅਸੀਂ ਤਾਂ ਐਂ ਕਰਾਂਗੇ। ਅਸੀਂ ਮਤਲਬ ਦੱਸਣਾ ਚਾਹੁੰਦੇ ਹਾਂ ਭਗਵੰਤ ਸਰਕਾਰ ਨੂੰ, ਜਿਹੜਾ ਕਹਿੰਦਾ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਦੋਂ ਵੀ ਰੋਸ ਪ੍ਰਦਰਸ਼ਨ ਕਰੋਗੇ ਕਿਸੇ ਦੀ ਪੱਗ ਨਹੀਂ ਲਹੂਗੀ, ਤੇ ਅੱਜ ਸ਼ਰੇਆਮ ਪੱਗਾਂ ਲਾਹ ਰਹੀਆਂ। ਜਾਂ ਤਾਂ ਇਹਨਾਂ ਨੂੰ ਨੱਥ ਪਾ ਲੇ ਜਿਹੜੇ ਕੁਛ ਅਧਿਕਾਰੀ ਆ, ਤੇ ਨਹੀਂ ਆਉਣ ਵਾਲੇ ਸਮੇਂ 'ਚ ਫਿਰ ਪਿੰਡਾਂ 'ਚ ਵੜਨਾ ਤੇਰਾ ਵੀ ਦੁੱਭਰ ਹੋਊਗਾ। ਇਹਨਾਂ ਨੂੰ ਵੀ ਕਹਿੰਦੇ ਬੀਜੇਪੀ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ, ਕੋਈ ਗੱਲ ਨਹੀਂ, ਪਿੰਡਾਂ 'ਚ ਆਇਓ, ਫਿਰ ਵੇਖਾਂਗੇ ਕਿਵੇਂ ਰੋਕਦੇ ਸਾਨੂੰ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਠਿੰਡਾ ਦੇ ਮੌੜ ਮੰਡੀ ਦੇ ਵਿੱਚ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੋਏ ਨੇ। ਦੱਸ ਦਈਏ, ਲੋਕ ਸਭਾ ਚੋਣਾਂ ਦੇ ਵਿੱਚ ਭਾਵੇਂ ਭਾਜਪਾ ਵੱਲੋਂ ਇਹ ਨਾਅਰਾ ਦਿੱਤਾ ਗਿਆ ਕਿ ਅਬ ਕੀ ਬਾਰ 400 ਪਾਰ, ਪਰ ਪੂਰੇ ਪੰਜਾਬ ਦੇ ਵਿੱਚ ਕਿਸਾਨ ਭਾਜਪਾ ਲੀਡਰਾਂ ਦਾ ਵੱਖ-ਵੱਖ ਥਾਵਾਂ ਦੇ ਉੱਤੇ ਵਿਰੋਧ ਕਰਦੇ ਹੋਏ ਨਜ਼ਰ ਆਏ ਨੇ। ਪਿੰਡਾਂ ਵਿੱਚ ਵੀ ਨੋ ਐਂਟਰੀ ਤੇ ਬਾਈਕਾਟ ਵਰਗੇ ਸੱਦੇ ਦਿੱਤੇ ਗਏ ਨੇ। ਅਜਿਹੇ ਵਿੱਚ ਹੁਣ ਕਿਸਾਨ ਤੇ ਪੁਲਿਸ ਮੌੜ ਮੰਡੀ ਦੇ ਵਿੱਚ ਆਹਮੋ ਸਾਹਮਣੇ ਹੋ ਗਏ ਨੇ। ਜਿਵੇਂ ਹੀ ਕਿਸਾਨ ਭਾਜਪਾ ਉਮੀਦਵਾਰ ਪਰਮਪਾਲ ਕੌਰ ਦਾ ਵਿਰੋਧ ਕਰਨ ਲਈ ਪਹੁੰਚੇ ਤਾਂ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਦੋਵਾਂ ਦੇ ਵਿੱਚ ਧੱਕਾ ਮੁੱਕੀ ਹੋਈ ਤੇ ਮਾਹੌਲ ਤਣਾਅਪੂਰਨ ਹੋ ਗਿਆ। ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਦਿਖਾ ਦਿੰਦੇ ਹਾਂ ਕਿ ਕਿਵੇਂ ਜਦੋਂ ਕਿਸਾਨ ਪਰਮਪਾਲ ਕੌਰ, ਜੋ ਕਿ ਭਾਜਪਾ ਲੀਡਰ ਨੇ, ਮੌੜ ਮੰਡੀ ਤੋਂ, ਬਠਿੰਡਾ ਤੋਂ ਨੇ, ਇਸ ਸਮੇਂ ਲੋਕ ਸਭਾ ਦੇ ਵਿੱਚ ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਕਰਨ ਲਈ ਜਦੋਂ ਕਿਸਾਨ ਪਹੁੰਚਦੇ ਨੇ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ। ਪਰਮਪਾਲ ਕੌਰ ਦਾ ਵਿਰੋਧ ਕਰਨ ਲਈ ਪੁੱਜੇ ਕਿਸਾਨਾਂ ਤੇ ਪੁਲਿਸ ਦੇ ਵਿੱਚ ਧੱਕਾ ਮੁੱਕੀ ਹੁੰਦੀ ਹੈ। ਇੱਕ ਵਾਰ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਵੱਲੋਂ ਭਾਜਪਾ ਲੀਡਰ ਪਰਮਪਾਲ ਕੌਰ ਦਾ ਵਿਰੋਧ ਕੀਤਾ ਗਿਆ ਤੇ ਪੁਲਿਸ ਵੱਲੋਂ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਆਪਸ ਦੇ ਵਿੱਚ ਜੰਮ ਕੇ ਧੱਕਾ ਮੁੱਕੀ ਹੁੰਦੀ ਹੈ।
ਯਾਰ, ਅਸੀਂ ਪੰਜਾਬ ਦੇ ਆਗੂ ਧੱਕੇ ਕਿਵੇਂ ਮਾਰੇ ਜਾਂਦੇ? ਅਸੀਂ ਪੰਜਾਬ ਨੂੰ ਇਕੱਠਾ ਕਰਾਂਗੇ। ਪੰਜਾਬ ਦਾ ਆਗੂ, ਪੰਜਾਬ ਦੇ ਆਗੂ ਨੂੰ ਅੱਗ ਨੂੰ ਹੱਥ ਕਿਵੇਂ ਪਾਉਣਗੇ? ਮੋਦੀ ਦੇਖੋ, ਮੁੜ ਕੇ ਭੱਜਿਆ ਨਹੀਂ ਜਾਣਾ। ਇੱਧਰ ਆ ਜਾ, ਮੁੜ ਕੇ ਭੱਜਿਆ ਨਹੀਂ ਜਾਣਾ। ਇੱਧਰ ਆ ਜਾ, ਇੱਧਰ। ਹਾਂ।
ਗੱਲਬਾਤ ਦੌਰਾਨ ਕਿਸਾਨਾਂ ਨੇ ਕਿਹਾ ਕਿ ਉਹ ਸਵਾਲ ਪੁੱਛਣਾ ਚਾਹੁੰਦੇ ਸੀ ਕਿ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਿਉਂ ਨਹੀਂ ਕੀਤਾ ਗਿਆ, ਸ਼ੁਭਕਰਨ ਨੂੰ ਕਿਉਂ ਮਾਰਿਆ ਗਿਆ, ਪਰ ਪੁਲਿਸ ਨੇ ਉਹਨਾਂ ਦਾ ਧੱਕੇਸ਼ਾਹੀ ਉਹਨਾਂ ਦੇ ਨਾਲ ਕੀਤੀ ਗਈ ਹੈ, ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਉਹਨਾਂ ਵੱਲੋਂ ਮੁੱਖ ਮੰਤਰੀ ਮਾਨ ਨੂੰ ਵੀ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਪੁਲਿਸ ਪ੍ਰਸ਼ਾਸਨ ਨੂੰ ਨਾ ਸਮਝਾਇਆ ਗਿਆ ਤਾਂ ਉਹਨਾਂ ਦਾ ਵੀ ਪਿੰਡਾਂ ਵਿੱਚ ਵੜਨਾ ਦੁੱਭਰ ਕਰ ਦੇਣਗੇ। ਜਿੱਥੇ ਹੁਣ ਕੇਂਦਰ ਦੀ ਸਰਕਾਰ ਰਹਿ ਚੁੱਕੀ ਭਾਜਪਾ ਦਾ ਵਿਰੋਧ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਸਾਰੀਆਂ ਕਿਸਾਨਾਂ ਦੀਆਂ ਜੋ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਗਿਆ, ਉਸ ਦੇ ਚੱਲਦਿਆਂ ਜਾਂ ਹੁਣ ਜੋ ਮੋਰਚੇ ਸ਼ੰਭੂ ਦੇ ਉੱਤੇ ਚੱਲ ਰਹੇ ਨੇ, ਉਹਨਾਂ ਮੰਗਾਂ ਨੂੰ ਲੈ ਕੇ ਤੇ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਅਜਿਹੇ ਸਵਾਲ ਭਾਜਪਾ ਲੀਡਰਾਂ ਤੋਂ ਪੁੱਛੇ ਜਾ ਰਹੇ ਨੇ। ਪਰ ਇੱਕ ਚੇਤਾਵਨੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਵੀ ਦੇ ਦਿੱਤੀ ਗਈ ਹੈ ਕਿ ਜੇਕਰ ਸਾਡੇ ਨਾਲ ਪੁਲਿਸ ਧੱਕਾ ਕਰੇਗੀ ਤਾਂ ਫਿਰ ਤੁਹਾਡਾ ਵੀ ਪਿੰਡਾਂ ਦੇ ਵਿੱਚ ਵੜਨਾ ਦੁੱਭਰ ਕਰ ਦੇਵਾਂਗੇ। ਸੋ ਕਿਸਾਨਾਂ ਦਾ ਕਹਿਣਾ ਕੀ ਹੈ, ਇਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈਗਾ ਗੁਰਦੀਪ ਸਿੰਘ, ਭਾਰਤੀ ਕਿਸਾਨ ਡਕੌਂਦਾ, ਜਿਹਦੀ ਧਨੇਰ ਅਗਵਾਈ ਕਰਦਾ, ਸੂਬਾ ਸੀਨੀਅਰ ਮੀਤ ਪ੍ਰਧਾਨ ਰਾਮਪੁਰਾ।
ਕੀ ਹੋਇਆ ਜੀ?
ਅੱਜ ਅਸੀਂ ਨਾ ਸੰਯੁਕਤ ਮੋਰਚੇ ਦੇ ਸੱਦੇ ਤੇ ਦੋ ਕਿਸਾਨ ਜਥੇਬੰਦੀਆਂ ਵੱਲੋਂ, ਬੀਕੇਯੂ ਉਗਰਾਹਾਂ ਤੇ ਬੀਕੇਯੂ ਡਕੌਂਦਾ ਤੇ ਇੱਕ ਮਤਲਬ ਮਲੂਕ ਦੀ ਜਥੇਬੰਦੀ ਆ, ਉਹਦੇ ਵੱਲੋਂ ਵੀ ਪੰਜਾਬ ਕਿਸਾਨ ਯੂਨੀਅਨ, ਉਹ ਵੀ ਸਾਥੀ ਆਏ ਨੇ। ਅਸੀਂ ਮਤਲਬ ਸ਼ਾਂਤਮਈ ਢੰਗ ਦੇ ਨਾਲ ਜਿਹੜੀਆਂ ਸਾਡੀਆਂ ਡਿਮਾਂਡਾਂ ਸੀਗੀਆਂ, ਉਹ ਮਤਲਬ ਬੱਲੋ ਵਾਲਾ ਜਿਹੜਾ ਸ਼ੁਭਕਰਨ ਸੀਗਾ, ਉਹਦੀ ਸਿੱਧੀ ਗੋਲੀ ਮਾਰੀ ਆ, ਉਹਨੂੰ ਇਨਸਾਫ ਦਿਵਾਉਣ ਵਾਸਤੇ ਜਿਹੜੇ ਉੱਥੇ 400 ਬੰਦੇ ਜ਼ਖਮੀ ਕੀਤੇ ਆ, ਅੱਥਰੂ ਗੈਸ ਛੱਡਿਆ, ਗੋਲੀਆਂ ਕਿੱਲ ਗੱਡਿਆ, ਜਾਂ 700 ਸ਼ਹੀਦ ਸਾਡਾ ਕਿਸਾਨ ਹੋਇਆ ਸੀ, ਉਹਨੂੰ ਇਨਸਾਫ ਦਿਵਾਉਣ ਵਾਸਤੇ ਚਾਰ ਕਿਸਾਨ ਲਖੀਮਪੁਰ ਖੀਰੀ 'ਚ ਸਾਡੇ ਟੋਨੀ ਮਿਸ਼ਰਾ ਤੇ ਉਹਨਾਂ ਨੇ ਸ਼ਹੀਦ ਕੀਤੇ ਸੀ ਗੱਡੀਆਂ ਚੜ੍ਹਾ ਕੇ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ। ਔਰ ਅਸੀਂ ਇੱਥੇ ਡਿਮਾਂਡ ਕਰਨ ਆਏ ਸੀਗੇ ਕਿ MSP ਲਾਗੂ ਹੁਣ ਤੱਕ ਕਿਉਂ ਨਹੀਂ ਕੀਤੀ ਗਈ, ਆਪਣਾ ਸਵਾਮੀਨਾਥਨ ਦੀ ਰਿਪੋਰਟ ਕਿਉਂ ਨਹੀਂ ਲਾਗੂ ਕੀਤੀ ਗਈ, ਕਰਜ਼ੇ ਤੇ ਲਕੀਰ ਕਿਉਂ ਨਹੀਂ ਮਾਰੀ ਜਾ ਰਹੀ, ਜੇ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਹੋ ਸਕਦਾ। ਇਹ ਸ਼ਾਂਤਮਈ ਅਸੀਂ ਸਵਾਲ ਕਰਨ ਆਏ ਸੀਗੇ, ਪਰ ਪੁਲਿਸ ਦੇ ਮਤਲਬ ਕੁਝ ਅਧਿਕਾਰੀ ਸੀ ਜਿਹੜੇ ਕਿ ਸ਼ਰੇਆਮ ਗੰਦੀਆਂ ਗਾਲਾਂ, ਸਾਡੇ ਬਜ਼ੁਰਗਾਂ ਦੀਆਂ ਪੱਗਾਂ, ਉਹਨਾਂ ਦੇ ਡਾਂਗਾਂ ਸ਼ਰੇਆਮ ਮਾਰੀਆਂ ਤੇ ਸਗੋਂ ਦੀ ਇਹ ਕਹਿ ਰਹੇ ਸੀਗੇ ਅਸੀਂ ਤਾਂ ਐਂ ਕਰਾਂਗੇ। ਅਸੀਂ ਮਤਲਬ ਦੱਸਣਾ ਚਾਹੁੰਦੇ ਹਾਂ ਭਗਵੰਤ ਸਰਕਾਰ ਨੂੰ, ਜਿਹੜਾ ਕਹਿੰਦਾ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਦੋਂ ਵੀ ਰੋਸ ਪ੍ਰਦਰਸ਼ਨ ਕਰੋਗੇ ਕਿਸੇ ਦੀ ਪੱਗ ਨਹੀਂ ਲਹੂਗੀ, ਤੇ ਅੱਜ ਸ਼ਰੇਆਮ ਪੱਗਾਂ ਲਾਹ ਰਹੀਆਂ। ਜਾਂ ਤਾਂ ਇਹਨਾਂ ਨੂੰ ਨੱਥ ਪਾ ਲੇ ਜਿਹੜੇ ਕੁਛ ਅਧਿਕਾਰੀ ਆ, ਤੇ ਨਹੀਂ ਆਉਣ ਵਾਲੇ ਸਮੇਂ 'ਚ ਫਿਰ ਪਿੰਡਾਂ 'ਚ ਵੜਨਾ ਤੇਰਾ ਵੀ ਦੁੱਭਰ ਹੋਊਗਾ। ਇਹਨਾਂ ਨੂੰ ਵੀ ਕਹਿੰਦੇ ਬੀਜੇਪੀ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ, ਕੋਈ ਗੱਲ ਨਹੀਂ, ਪਿੰਡਾਂ 'ਚ ਆਇਓ, ਫਿਰ ਵੇਖਾਂਗੇ ਕਿਵੇਂ ਰੋਕਦੇ ਸਾਨੂੰ। ਸ਼ਹਿਰ 'ਚ ਹੀ ਇਹ ਸਾਰਾ ਕੁਝ ਤੁਸੀਂ ਕੀਤਾ, ਕੁੱਟਮਾਰ ਕੀਤੀ ਆ, ਔਰ ਸਾਡਾ ਰਾਈਟ ਆ, ਡੈਮੋਕ੍ਰੇਟਿਕ ਰਾਈਟ ਆ ਵਿਰੋਧ ਕਰਨਾ, ਇਹ ਸਾਡੇ ਰਾਈਟ ਨੂੰ ਰੋਕ ਨਹੀਂ ਸਕਦੇ। ਮੈਂ ਇੱਕ ਸਵਾਲ ਖੜ੍ਹਾ ਕੀਤਾ, ਮੈਂ ਕਿਹਾ ਵੀ ਧਾਰਮਿਕ ਸਥਾਨਾਂ ਦੇ ਵਿੱਚ ਕੋਈ ਵੀ ਪਾਰਟੀ ਚੋਣ ਆਪਦਾ ਪ੍ਰਚਾਰ ਨਹੀਂ ਕਰ ਸਕਦੀ। ਕਹਿੰਦੇ ਇਹ ਤਾਂ ਚੋਣ ਕਮਿਸ਼ਨ ਆਪੇ ਪੁੱਛੂਗਾ। ਉਹ ਚੋਣ ਕਮਿਸ਼ਨ ਕਿੱਥੇ ਆ ਫਿਰ? ਮੰਦਿਰ 'ਚ ਆ ਕੇ ਉਹ ਆਪਦੀ ਰੈਲੀ ਕਰ ਰਹੀ ਆ, ਮੀਟਿੰਗ ਕਰ ਰਹੀ ਆ, ਸਿਆਸੀ ਸਰਗਰਮੀਆਂ ਕਰ ਰਹੀ ਆ, ਉਹ ਤੇ ਕਾਰਵਾਈ ਕਿਉਂ ਨਹੀਂ? ਸਾਡੇ ਕਿਸਾਨਾਂ ਤੇ ਕਾਰਵਾਈ ਕਿਉਂ ਵੀ? ਅਸੀਂ ਇਹ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕਰਨ ਆਏ ਸੀਗੇ, ਇਸ ਕਰਕੇ ਅਸੀਂ ਇਹ ਵਿਰੋਧ ਜਾਰੀ ਰੱਖਾਂਗੇ ਜਿੰਨਾ ਚਿਰ ਮਤਲਬ ਸਾਡੇ ਮਸਲੇ ਹੱਲ ਨਹੀਂ ਹੁੰਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ। ਅਸੀਂ ਸੰਯੁਕਤ ਮੋਰਚੇ ਦਾ ਸੱਦੇ ਵੱਲੋਂ ਦੋ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ BKJU ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ ਵਾਲੀ ਜਥੇਬੰਦੀ ਵੱਲੋਂ ਸਾਂਝਿਆਂ ਤੌਰ ਤੇ ਜਿਹੜਾ SKM ਦਾ ਸੱਦਾ ਹੈ, ਉਹਨੂੰ ਲਾਗੂ ਕਰਨ ਦੀ ਖਾਤਰ ਜਿਹੜਾ BJP ਦਾ ਕੋਈ ਵੀ ਕੈਂਡੀਡੇਟ ਪੰਜਾਬ ਦੀ ਧਰਤੀ ਤੇ ਪੈਰ ਧਰੂ, ਉਹਨਾਂ ਨੂੰ ਉਹਦਾ ਵਿਰੋਧ ਕਰਨ ਦੀ ਖਾਤਰ ਅਸੀਂ ਮੌੜ ਮੰਡੀ ਦੇ ਵਿੱਚ ਇਕੱਠੇ ਹੋਏ ਹਾਂ। ਅੱਜ ਇਕੱਠੇ ਹੁੰਦਿਆਂ ਸਾਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਧਰਮਸ਼ਾਲਾ ਦੇ ਵਿੱਚ ਆਉਣਾ ਹੈ, ਹਾਲਾਂਕਿ ਧਰਮਸ਼ਾਲਾ ਦੇ ਵਿੱਚ ਗੈਰ ਕਾਨੂੰਨੀ ਹੈ ਜਾਬਤੇ ਦੇ ਅਨੁਸਾਰ ਵੀ, ਪਰ ਜਦੋਂ ਅਸੀਂ ਆਹ ਚੌਂਕ ਦੇ ਵਿੱਚ ਦਾਖਲ ਹੋਏ, ਆ ਕੇ ਖੜ੍ਹੇ ਆ, ਖੜ੍ਹਦਿਆਂ ਸਾਰ ਕੁਝ ਪੁਲਿਸ ਮੁਲਾਜ਼ਮ ਜਿਹੜੇ ਬਹੁਤ ਸਾਰੇ ਚੱਕੇ ਹੋਏ ਸੀ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਲਾਗਾ ਨਹੀਂ ਦੇਗਾ ਨਹੀਂ। ਸਾਡੇ ਬਜ਼ੁਰਗ ਕਿਸਾਨਾਂ ਦੇ ਡਾਂਗਾਂ ਵੀ ਮਾਰੀਆਂ, ਪੱਗਾਂ ਵੀ ਲਾਹੀਆਂ, ਧੱਕਾ ਮੁੱਕੀ ਵੀ ਕੀਤੀ ਹੈ। ਅਸੀਂ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਸੁਨੇਹਾ ਦੇਣਾ ਚਾਹੁੰਦੇ ਹਾਂ, ਇਹੋ ਜਿਹੇ ਭੂਛਰੇ ਹੋਏ ਅਫਸਰਾਂ ਦੇ ਜੇ ਤੁਸੀਂ ਨੱਥ ਨਹੀਂ ਪਾਉਂਦੇ, ਤੁਸੀਂ ਕੱਲ੍ਹ ਨੂੰ ਪਿੰਡਾਂ ਦੇ ਵਿੱਚ ਆਪ ਨੇ ਆਉਣਾ ਹੈ। ਅਸੀਂ ਆਪ ਦਾ ਵਿਰੋਧ ਹਜੇ ਤੱਕ ਨਹੀਂ ਕਰਨਾ ਚਾਹੁੰਦੇ ਸੀ, ਪਰ ਜੇ ਆਹ ਪੁਲਿਸ ਮੁਲਾਜ਼ਮ ਐਂ ਕਰਨਗੇ ਸਾਡੇ ਨਾਲ, ਸਾਡੀ ਮਜਬੂਰੀ ਬਣੂਗੀ। ਅਸੀਂ ਪਿੰਡਾਂ ਦੇ ਵਿੱਚ ਤੁਹਾਡੇ ਨਾਲ ਵੀ ਦੋ ਹੱਥ ਦੇਖਾਂਗੇ, ਕਿਉਂਕਿ ਦਿੱਲੀ ਦੇ ਵਿੱਚ 700 ਕਿਸਾਨ ਸ਼ਹੀਦ ਹੋ ਗਿਆ, MSP ਵਾਲੀ ਗੱਲ ਉੱਥੇ ਖੜ੍ਹੀ ਹੈ। ਸਾਡੇ ਦੋ ਬਾਰਡਰਾਂ ਦੇ ਉੱਤੇ ਕਿਸਾਨ ਅੱਜ ਵੀ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਬੈਠੇ ਹੈ, ਕੋਈ ਸੁਣਵਾਈ ਨਹੀਂ ਸਾਡੀ ਹੋਈ। ਉਲਟਿਆ ਸਾਨੂੰ ਸਾਡੇ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਆ ਕੇ ਕੁੱਟਣ ਇਹ BJP ਵਾਲੇ, ਅਸੀਂ ਕਹਾਂਗੇ BJP ਦੇ ਸ਼ਿਕਾਰੇ ਹੋਏ ਪੁਲਿਸ ਅਧਿਕਾਰੀ ਆ ਇਹ। ਇਹ ਸਹਿਣ ਨਹੀਂ ਕਰਾਂਗੇ ਅਸੀਂ। ਅਸੀਂ bhagwant mann ਸਾਹਿਬ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਇਹ ਭੁੱਛਰੇ ਹੋਇਆਂ ਦੇ ਨੱਥ ਪਾਓ। ਜੇ ਵਿਰੋਧ ਦਰਜ ਕਰਾਉਣਾ ਅਸੀਂ ਪੂਰੇ SKM ਵੱਲੋਂ, ਅਸੀਂ ਲਗਾਤਾਰ ਜਾਰੀ ਰਹਾਂਗੇ, ਜਿੱਥੇ ਮਰਜ਼ੀ ਇਹ ਪੁਲਿਸ ਲਿਆਇਆ ਕਰਨ, ਪਿੰਡਾਂ ਦੇ ਵਿੱਚ ਪੁਲਿਸ ਲੈ ਕੇ ਆਉਣ, ਅਸੀਂ ਪਿੰਡਾਂ ਦੀਆਂ ਫਿਰਨੀਆਂ ਤੇ ਦਾਖਲ ਨਹੀਂ ਹੁੰਦੇ, BJP ਵਾਲਿਆਂ ਨੂੰ ਹੋਣ ਨਹੀਂ ਦਿੰਦੇ ਹੈਗੇ। ਅੱਜ ਤੋਂ ਬਾਅਦ ਜਿਹੋ ਜਿਹੀ ਅੱਜ ਇਹਨਾਂ ਨੇ ਹਾਲਤ ਪੈਦਾ ਕੀਤੀ ਹੈ, ਪਿੰਡਾਂ ਦੇ ਫਿਰਨੀਆਂ ਤੇ ਆ ਕੇ ਟੱਕਰਾਂਗੇ ਇਹਨਾਂ ਦੇ ਨਾਲ।
ਸੋ ਤੁਸੀਂ ਕਿਸਾਨਾਂ ਦੀ ਜ਼ੁਬਾਨੀ ਹੀ ਸੁਣਿਆ ਕਿ ਕਿਵੇਂ ਕਿਸਾਨਾਂ ਦੇ ਵਿੱਚ ਗੁੱਸਾ ਭਰਿਆ ਪਿਆ ਹੈ। ਆਪਣੀਆਂ ਮੰਨੀਆਂ ਹੋਈਆਂ ਮੰਗਾਂ ਦੇ ਲਾਗੂ ਨਾ ਹੋਣ ਦਾ ਗੁੱਸਾ। ਸ਼ੁਭਕਰਨ ਜੋ ਕਿ ਇੱਕ ਨੌਜਵਾਨ ਕਿਸਾਨ ਮੋਰਚੇ ਦੇ ਵਿੱਚ ਜੋ ਦਿੱਲੀ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਸ ਦੀ ਮੌਤ ਹੁੰਦੀ ਹੈ, ਉਸ ਨੂੰ ਕਿਉਂ ਮਾਰਿਆ ਗਿਆ, ਇਸ ਗੱਲ ਦਾ ਗੁੱਸਾ ਵੀ ਕਿਸਾਨਾਂ ਦੇ ਵਿੱਚ ਭਰਿਆ ਹੋਇਆ। ਤੇ ਇਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਮਾਨ ਨੂੰ ਵੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜੇਕਰ ਪੰਜਾਬ ਦੀ ਪੁਲਿਸ ਸਾਡੇ ਨਾਲ ਧੱਕਾ ਕਰੇਗੀ ਤਾਂ ਫਿਰ ਤੁਹਾਡਾ ਵੀ ਪਿੰਡਾਂ ਵਿੱਚ ਵੜਨ ਤੇ ਅਸੀਂ ਵਿਰੋਧ ਕਰਾਂਗੇ। ਦਿੱਲੀ ਜਾਣ ਤੋਂ ਰੋਕਣ ਤੇ ਕਿਸਾਨਾਂ ਦਾ ਗੁੱਸਾ ਭਾਜਪਾ ਉੱਤੇ ਫੁੱਟਦਾ ਹੋਇਆ ਨਜ਼ਰ ਆ ਰਿਹਾ। ਪੰਜਾਬ ਹਰਿਆਣਾ 'ਚ ਵੀ ਤਿੱਖਾ ਵਿਰੋਧ ਲੀਡਰਾਂ ਦਾ ਕੀਤਾ ਜਾ ਰਿਹਾ। ਬੀਤੀ ਦਿਨੀ ਪੰਜਾਬ 'ਚ ਹੰਸਰਾਜ ਹੰਸ, ਪ੍ਰਨੀਤ ਕੌਰ ਦਾ ਵੀ ਕਿਸਾਨਾਂ ਨੇ ਜ਼ਬਰਦਸਤ ਵਿਰੋਧ ਕੀਤਾ ਸੀ। ਸੋ ਇਹ ਵਿਰੋਧ ਕਿਸ ਤਰ੍ਹਾਂ ਦਾ ਰਹੇਗਾ? ਅਜਿਹਾ ਕਿਸਾਨ ਲੀਡਰਾਂ ਦੇ ਵੱਲੋਂ ਵੀ ਕਿਸਾਨਾਂ ਨੂੰ ਕਿਹਾ ਗਿਆ ਸੀ ਕਿ ਭਾਈ ਕਿਸੇ ਦੇ ਕੱਪੜੇ ਨਹੀਂ ਪਾੜਨੇ, ਆਪਣਾ ਵਿਰੋਧ ਜਤਾਉਣਾ, ਸਵਾਲ ਪੁੱਛੇ ਜਾਣੇ ਆ। ਸੋ ਉਸੇ ਤਰ੍ਹਾਂ ਦਾ ਵਿਰੋਧ ਜਿਹੜੇ ਹੈਗਾ ਕਿਸਾਨ ਹੁਣ ਜਤਾਉਂਦੇ ਹੋਏ ਨਜ਼ਰ ਆ ਰਹੇ ਆ। ਪਰ ਦੇਖਣਾ ਹੋਵੇਗਾ ਕਿ ਇਸ ਵਿਰੋਧ ਦਾ ਅਸਰ ਕੀ ਪਵੇਗਾ। ਲੋਕ ਸਭਾ ਚੋਣਾਂ ਦੇ ਵਿੱਚ ਇਸ ਵਿਰੋਧ ਦਾ ਕੋਈ ਅਸਰ ਵੀ ਰਹੇਗਾ ਜਾਂ ਫਿਰ ਜੋ ਦਾਅਵੇ ਆ ਪਾਰਟੀਆਂ ਦੇ ਵੱਲੋਂ ਕੀਤੇ ਜਾ ਰਹੇ ਨੇ, ਰਾਜਨੀਤਿਕ ਪਾਰਟੀਆਂ ਭਾਵੇਂ ਆਮ ਆਦਮੀ ਪਾਰਟੀ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਕਾਂਗਰਸ ਹੋਵੇ, ਜੋ ਦਾਅਵੇ ਉਹਨਾਂ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਆ, ਕਿ ਇਹਨਾਂ ਦੇ ਵਿਰੋਧ ਦਾ ਕੋਈ ਫਰਕ ਪਵੇਗਾ ਜਾਂ ਫਿਰ ਵਿਰੋਧ ਦੇ ਬਾਵਜੂਦ ਵੀ ਭਾਜਪਾ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸੀਟਾਂ ਲੈਣ ਦੇ ਵਿੱਚ ਕਾਮਯਾਬ ਰਹੇਗੀ।